ਇਹ ਅੱਜ ਜੀ ਸਵੇਰੇ ਕਰੀਬ 5 ਕੁ ਵਜੇ ਦੀ ਗੱਲ ਹੈ। ਇਹ ਪ੍ਰਵਾਸੀ ਉਰੇ ਇੱਕ ਸਾਡੇ ਬੰਦੇ ਰਹਿੰਦੇ ਸੀ, 2 ਕੁ ਮਹੀਨੇ ਤੋਂ ਹੀ ਤਕਰੀਬਨ ਇਹ ਉਰੇ ਰਿਹਾਇਸ਼ ਕਰੀ ਹੈ ਇਸ ਕਮਰੇ ਦੇ ਵਿੱਚ ਉਹਨਾਂ ਨੇ। ਮੀਂਹ ਦੇ ਕਾਰਨ ਤੁਸੀਂ ਜਿਵੇਂ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਸ ਸਵੇਰੇ 5 ਵਜੇ ਜੀ ਉਹ ਪਏ, ਇੱਕਦਮ ਪਿਆ ਸਰ, ਸੁੱਤਾ ਪਿਆ ਪਰਿਵਾਰ ਦੱਬ ਲਿਆ। ਜਦੋਂ ਉਰੇ ਹਫੜਾ ਦਫੜੀ ਮੱਚੀ ਤਾਂ ਆਂਢ ਗੁਆਂਢ ਨੇ ਫਟਾਫਟ ਆ ਕੇ ਉਹਨਾਂ ਨੂੰ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਨੂੰ ਫੋਨ ਕਰਕੇ ਜੀ ਆਪਣੇ ਨਾਭੇ ਹਸਪੀਟਲ ਭੇਜਿਆ। ਉੱਥੋਂ ਉਹਨਾਂ ਨੂੰ ਜੇਰੇ ਇਲਾਜ ਲਈ ਵਿਚਾਰਿਆਂ ਨੂੰ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਸੀ, ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਹੁਣ ਅਸੀਂ ਚੱਲੇ ਹਾਂ ਉੱਥੇ ਜਾ ਕੇ।
ਕਿੰਨੇ ਕਿੰਨੇ ਜਣੇ ਸੀਗੇ?
ਇਹ 5 ਜੀ ਨੇ ਜੀ, 3 ਬੱਚੇ ਨੇ ਉਹਨਾਂ ਦੇ, 2 ਬੇਟੇ ਨੇ, ਇੱਕ ਬੇਟੀ ਹੈ ਅਤੇ ਦੋਨੇ ਜੀ ਉਹ ਆਪਣੇ ਹਾਲਤ ਉਹਨਾਂ ਦੀ ਗੰਭੀਰ ਹੈ। ਪਰਮਾਤਮਾ ਕਿਰਪਾ ਕਰੇ ਉਹਨਾਂ ਦੀ ਜਾਨ ਹੈ ਜਿਹੜੀ ਵਿਚਾਰਿਆਂ ਦੀ ਬਚ ਸਕੇ।
ਕੀ ਲੱਗਦਾ ਲਗਾਤਾਰ ਜਿਵੇਂ ਤੁਹਾਡੇ ਪਿੰਡ ਕਾਫੀ ਘਰ ਢਹੇ ਨੇ ਤੇ ਇੱਕ ਹੁਣ ਹਾਦਸਾ ਵਾਪਰਿਆ ਨੇ?
ਬੜੀ ਦੁਖਦਾਈ ਘਟਨਾ ਜੀ। ਦੇਖੋ ਕੁਦਰਤ ਦੀ ਕਰੋਪੀ ਹੈ, ਇਹਦੇ ਮੂਹਰੇ ਹੁਣ ਆਪਾਂ ਕੁਦਰਤ ਦੇ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਜਿੰਨੇ ਜੋਗੇ ਨੇ ਹਰ ਇੱਕ ਬੰਦਾ ਬਾਹ ਲਾਉਂਦਾ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਪਰ ਜੋ ਕੁਦਰਤ ਦੀ ਕਰੀ ਹੈ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ ਜੀ।
ਇਹ ਪ੍ਰਵਾਸੀ ਕੀ ਕੰਮ ਕਰਦੇ ਸੀ?
ਇਹ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਜੀ ਪਿੰਡ ਦੇ ਵਿੱਚ।
ਤੁਸੀਂ ਹੁਣ ਹਸਪਤਾਲ ਚੱਲੇ ਹੋ?
ਅਸੀਂ ਹਸਪਤਾਲ 'ਚ ਨੇ, ਰਜਿੰਦਰਾ ਹਸਪਤਾਲ। ਸਾਨੂੰ ਪਤਾ ਲੱਗਿਆ ਵੀ ਹਜੇ ਫਿਲਹਾਲ ਉਹਨਾਂ ਨੂੰ ਉੱਥੇ ਐਡਮਿਟ ਨਹੀਂ ਕੀਤਾ ਗਿਆ, ਕੋਈ ਦੇਖ ਰੇਖ ਨਹੀਂ ਉਹਨਾਂ ਦੀ ਹੋ ਰਹੀ।
ਉਦੋਂ ਤਾਂ ਜੀ ਬਹੁਤ ਬੁਰੇ ਹਾਲਾਤ ਤੇ, ਕਿਉਂਕਿ ਕੋਈ ਖੋਲ੍ਹਣ ਵਾਲਾ ਅੰਦਰੋਂ ਕੁੰਡਾ ਵੀ ਨਹੀਂ ਸੀਗਾ ਜੀ ਬਾਹਰ ਵੀ ਕੋਈ ਖੋਲ੍ਹ ਸਕੇ। ਉੱਪਰੋਂ ਕੰਧ ਟੱਪ ਕੇ ਕੁੰਡਾ ਖੋਲ੍ਹਿਆ ਗਿਆ। ਫਿਰ ਉਹ ਪੰਜੇ ਦੇ ਪੰਜੇ ਜੀ ਮਤਲਬ ਵਿੱਚ ਦੱਬੇ ਪਏ ਸੀ ਮਿੱਟੀ ਦੇ। ਤਿੰਨ ਬੱਚਿਆਂ ਨੂੰ ਤਾਂ ਸੁਰਤ ਨਹੀਂ ਸੀਗੀ, ਬੇਹੋਸ਼ ਸੀਗੇ। ਇੱਕ ਉਹਦੇ ਜਿਹੜਾ ਉਹਨਾਂ ਦਾ ਬਾਪ ਹੈ, ਉਹ ਮਤਲਬ ਸਿਰ 'ਚ ਗੰਭੀਰ ਸੱਟ ਸੀਗੀ ਉਹਦੇ, ਉਹ ਮਤਲਬ ਔਲੀਆਂ ਬੋਲੀਆਂ ਗੱਲਾਂ ਕਰਦੀ ਸੀਗੀ ਜਿਹੜੀ ਉਹਨਾਂ ਦੀ ਪਤਨੀ ਹੈ ਜੀ।
ਹੂੰ।
ਬਹੁਤ ਬੁਰੀ ਹਾਲਤ ਸੀਗੀ ਜੀ ਉਹਨਾਂ ਦੀ।
ਤੁਸੀਂ ਤਾਂ ਮੌਕੇ ਤੇ ਆ ਕੇ ਬਚਾਇਆ, ਜੇ ਟਾਈਮ ਲੰਘ ਜਾਂਦਾ ਸ਼ਾਇਦ ਵੱਡਾ ਹਾਦਸਾ ਵਾਪਰ।
ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ ਇਹ ਤਾਂ। ਵਿਚਾਰੇ ਬਸ ਹੁਣ ਅੱਗੇ ਜਾ ਕੇ ਜੇ ਇਲਾਜ ਹੋਊ ਤਾਂ ਬਚਣਗੇ ਜੀ, ਉਹ ਬਹੁਤ ਗੰਭੀਰ ਹੈ ਕੰਮ ਉਹਨਾਂ ਦਾ ਜੀ।
ਅੱਛਾ, ਗੰਭੀਰ ਹੈ, ਸਾਰੇ ਗੰਭੀਰ ਨੇ?
ਹਾਂਜੀ, ਗੰਭੀਰ ਨੇ ਜੀ।
ਅਤੇ ਅਸੀਂ ਹੇਠ ਦੱਬੇ ਵੀ ਦੇਖੇ ਨੇ ਜੀ, ਆ ਕੇ ਕੱਢੇ ਨੇ ਗਦਾ ਗਦ 5:15 ਵਜੇ ਲਾ ਲਾ ਚੌ 5:15।
ਅੱਛਾ, ਕਰ। ਹੂੰ।
ਹਾਂਜੀ।
ਕਿਹਨਾਂ ਕਿਹਨਾਂ ਨੂੰ ਕੱਢਿਆ ਮੌਕੇ ਤੁਸੀਂ ਇੱਥੇ ਜਦੋਂ?
ਇੱਥੇ ਮੌਕੇ 'ਤੇ ਇੱਕ ਤਾਂ ਮੁੰਡਾ ਸੀ ਤਾਰਾ ਸਿੰਘ, ਇੱਕ ਆਹ ਮੁੰਡਾ ਤੇ ਗੁਆਂਢੀ ਜੱਗੀ, ਮੈਂ, ਬਾਕੀ ਹੋਰ ਬਥੇਰੇ ਆ ਗਏ ਤੇ ਗੱਲਾਂ ਗੁਆਂਢੀ ਸਾਰੇ।
ਹੂੰ। ਹੂੰ। ਇੱਥੇ ਥੱਲੇ ਦਬੇ ਹੋਏ ਸੀ ਉਹ?
ਹਾਂ ਜੀ, ਥੱਲੇ ਦੱਬੇ ਹੋਏ ਤੇ ਤੇ ਲੈ ਗਏ ਗਦਾ ਗਦ, ਹੁਣ ਕਹਿੰਦੇ ਖਰਾਬ ਹੈ।
ਹੂੰ। ਹੂੰ। ਸੱਟਾਂ ਕਿੱਥੇ ਕਿੱਥੇ ਸੀ ਤੁਸੀਂ ਦੇਖੀ?
ਮੱਥੇ ਮੁੱਥੇ 'ਚ ਲੱਗੀਆਂ ਵੇ ਤੇ ਖੂਨ ਉਹਦੇ ਬਈਏ ਦੇ ਵੀ ਆ ਰਿਹਾ ਤੇ ਉਹਨਾਂ ਦੇ ਵੀ ਹੁਣ ਮੜਾ ਰਿਹਾ ਸੀ।
ਹੂੰ।
ਗਾਡਰ ਸਾਰੀ ਛੱਤ ਡਿੱਗ ਪਈ। ਹਾਂ,
ਹੂੰ। ਜੇ ਤੁਸੀਂ ਨਾ ਮੌਕੇ ਤੇ ਆਉਂਦੇ ਸ਼ਾਇਦ ਵੱਡੀ ਅਣਹੋਣੀ ਘਟਨਾ ਵਾਪਰਦੀ।
ਹੁਣ ਹੋਰ ਸੜਕ 'ਤੇ ਮੈਂ ਫਿਰ ਰਿਹਾ ਸੀ, ਪਰਾਂ ਨੂੰ ਜਾਂਦਾ ਸੀ ਵੀ ਗੇੜਾ ਦੇ ਮੈਂ, ਜਿਵੇਂ ਆਪਾਂ ਫਿਰਨ ਵਗ ਜਾਂਦੇ ਹਾਂ।
ਹੂੰ।
ਸੀ ਤਾਂ ਦਿਨ ਚਿੱਟਾ।
ਹੂੰ।
ਇੱਥੇ ਇੱਕ ਲੜਕੀ ਮੰਦਰ 'ਤੇ ਮੱਥਾ ਟੇਕ ਕੇ ਸੀ, ਉਹ ਜਾ ਰਹੀ ਸੀ, ਉਹਨੇ ਇੱਥੇ ਕੂਕਾਂ ਮਾਰਦੀਆਂ, ਮੈਂ ਭੱਜਿਆ ਪਿੱਛਾਂ ਤੇ ਇੱਧਰ ਇਹ ਗੁਆਂਢੀ ਭੱਜੇ।
ਹੂੰ। ਹੂੰ। ਰੌਲਾ ਪੈਣ ਤੇ ਤੁਸੀਂ ਨਾਲ ਦੀ ਨਾਲ ਮਦਦ ਕੀਤੀ?
ਜਦੇ ਨਾਲੇ ਮਦਦ ਕੀਤੀ ਸਾਰਿਆਂ ਨੇ।